ਤੂੰ ਆਪੇ ਰੱਬ ਜਗਤ ਦਾ, ਸਾਡਾ ਕੀ ਹੈ ਜ਼ੋਰ, ਸੱਥ ਚ ਬਹਾ ਕੇ ਪੁੱਛਦੇ ਜੇ ਕੋਈ ਹੁੰਦਾ ਹੋਰ। ਦਿਲ ਨਾਲ ਹਰਖ ਦੇ ਭਰਿਆ, ਮੈਂ ਸਬਰ ਬਥੇਰਾ ਕਰਿਆ, ਹੁਣ ਹੋਰ ਨਹੀਂ ਜਾਂਦਾ ਜਰਿਆ। ਅੱਜ ਸੁਣ ਲੈ ਰੱਬਾ ਸੱਚਿਆ ਓਏ, ਮੇਰਾ ਪਿਆ ਕਾਲਜਾ ਮੱਚਿਆ।
ਕਿਆ ਬਾਤ।
ਤੈਨੂੰ ਖਲਕਤ ਆਖੇ ਖਾਲਕ, ਤੂੰ ਕੁੱਲ ਦੁਨੀਆ ਦਾ ਮਾਲਕ, ਸਭ ਲੋਕੀ ਤੇਰੇ ਬਾਲਕ, ਸਭ ਦੁਨੀਆ ਤੇਰੇ ਹੱਥ ਹੈ ਜੀ, ਪਰ ਆਹ ਕੀ ਫੜ ਲਿਆ ਲੱਥ ਹੈ ਜੀ।
ਹੂੰ।
ਤੇਰੇ ਧਰਮ ਤੇ ਤੇਰੇ ਈਮਾਨ, ਤੇਰੇ ਵੇਦ ਤੇ ਤੇਰੇ ਕੁਰਾਨ, ਤੇਰੇ ਹਿੰਦੂ ਤੇ ਮੁਸਲਮਾਨ, ਉਹ ਇੱਕੋ ਮਸਜਿਦ ਤੇ ਗੁਰਦੁਆਰੇ ਆ, ਪਰ ਆਹ ਕੀ ਕਰਾ ਤੇ ਕਾਰੇ ਆ।
ਕੁਰਾਨ। ਕਾਰਿਆ।
ਤੇਰੇ ਨਾਂ ਤੇ ਪੈਂਦੀ ਲੋਟੀ, ਮਿਲੇ ਕਾਮਿਆਂ ਨੂੰ ਨਾ ਰੋਟੀ, ਉਹ ਭਾਈਆਂ ਕਰ ਲਈ ਗੋਗੜ ਮੋਟੀ, ਮੁੱਲਾਂ ਮਾਨਣ ਮੌਜਾਂ ਨੂੰ, ਤੂੰ ਵਾਲ ਪਾਲੇ ਵਿਹਲੜ ਫੌਜਾਂ ਨੂੰ।
ਹੂੰ। ਹਾਂ।
ਤੇਰੇ ਨਰਕ ਸੁਰਗ ਤੋਂ ਡਰਦੇ, ਅਸੀਂ ਮਰ ਗਏ ਚੌਂਕੀਆਂ ਭਰਦੇ, ਬਣੇ ਕੂਕਰ ਤੇਰੇ ਦਰ ਦੇ, ਉਹ ਸਾਡੇ ਤਨ ਤੇ ਵਸਤਰ ਕਹਿ ਰਹੇ ਆ, ਭਾਈ ਨੌ ਨੌ ਪਾਉਣ ਕਛਹਿਰੇ ਆ।
<laughs> ਮੁਕਰਰ।
ਤੇਰੇ ਤੇਰੇ ਨਾਂ ਤੇ ਛਿਰੇ ਛਿੜੇ ਕਲੇਸ਼, ਹੋਈ ਖਲਕਤ ਪੱਟੀ ਮੇਸ, ਤੱਕ ਸਾਰਾ ਹੀ ਉੱਜੜ ਗਿਆ ਦੇਸ। ਰਤ ਵਾਗੀ ਬਿਰਧ ਮਾਸੂਮਾਂ ਦੀ, ਤੂੰ ਖੂੰਜੀ ਲੁੱਕ ਗਿਆ ਡੂਮਾਂ ਦੀ।
ਹੂੰ।
ਸੱਤ ਵਤੀਆਂ ਦੇ ਸੱਤ ਲਹਿ ਗਏ, ਮੰਦਰ ਤੇ ਮਸਜਿਦ ਢਹਿ ਗਏ, ਅੱਖੀਂ ਵੇਂਹਦਿਆਂ ਕੁੜੀਆਂ ਲੈ ਗਏ। ਕੀ ਸਭ ਕੁਝ ਹੁੰਦਾ ਤੱਕਿਆ ਨਹੀਂ, ਜੇ ਤੱਕਿਆ ਰੋਕ ਕਿਉਂ ਸਕਿਆ ਨਹੀਂ।
ਹੂੰ।
ਕਈ ਲੱਖਾਂ ਦੀ ਗਿਣਤੀ ਭਾਰੀ, ਤੇਰੇ ਦੋ ਨਾਵਾਂ ਨੇ ਮਾਰੀ। ਦਿਲ ਭਰ ਗਿਆ ਹਰਖ ਨਾਲ ਕਾਰੀ, ਅੱਜ ਕੀਤੀ ਨਹੀਂ ਲਿਹਾਜ਼, ਭਾਵੇਂ ਹੁੰਦਾ ਫਿਰੀਂ ਨਾਰਾਜ਼। ਜੇ ਰੱਬ ਬਣ ਕੇ ਤੂੰ ਰਹਿਣਾ ਨਹੀਂ, ਤੇਰਾ ਨਾਂ ਅਸੀਂ ਵੀ ਲੈਣਾ।
ਆਏ ਹਾਏ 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 ਹਾਏ। ਚੱਲ ਫੋਟੋ।
ਕਿਆ ਬਾਤ। ਆਓ।
ਉਹ ਇੱਕ ਕਵਿਤਾ ਹੈਗੀ ਫੋਟੋ।
ਹਾਂ ਹਾਂ।
ਇਹ ਇਹਨੂੰ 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 ਆਏ।
ਰਿਕਾਰਡ।